ਸਾਡੇ ਜਿਹੜੇ ਇੱਥੇ ਪੰਡਤ ਬੈਠੇ ਆ, ਪੱਗਾਂ ਵਾਲੇ ਤਾਂ ਦਾੜ੍ਹੀਆਂ ਵਾਲੇ ਤਾਂ ਕਿਰਪਾਨਾਂ ਸਾਢੇ ਤਿੰਨ ਫੁੱਟੀ ਪਾ ਕੇ ਨਾਲ ਘੁੰਮਦੇ ਆ, ਇਹਨਾਂ ਦੇ ਖਾਨੇ 'ਚ ਨਹੀਂ ਇਹ ਗੱਲ ਪੈ ਰਹੀ।
ਬਹੁਤ ਸਾਰੀ ਸੰਗਤ ਨੂੰ ਯਾਦ ਹੋਊਗਾ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ, ਸਾਰੇ ਸੰਗਤ ਦੇ ਦਿਮਾਗ 'ਚ ਵੜਿਆ ਹੋਇਆ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵਿਸਾਖੀ ਮਨਾ ਰਹੇ ਸੀ ਸਿੱਖ ਜਾ ਕੇ ਜਲਿਆਂ ਵਾਲੇ ਬਾਗ 'ਚ, ਜਿੱਥੇ ਗੋਲੀ ਚੱਲੀ। ਉਹ ਤੇਰਾਂ ਅਪ੍ਰੈਲ ਆਲਰੇਡੀ ਖਿਸਕ ਕੇ ਚੌਦਾਂ ਅਪ੍ਰੈਲ 'ਤੇ ਆ ਗਈ ਆ ਜਾਂ ਪੰਦਰਾਂ ਅਪ੍ਰੈਲ 'ਤੇ ਆ ਗਈ ਆ। ਤੇ ਕੀ ਕਰਨਲ ਨਿਸ਼ਾਨ ਉਹਨਾਂ ਨੇ ਜਿਹੜੀ ਇੱਕ ਜਨਵਰੀ ਕਹਿੰਦੇ ਆ, ਉਹ ਖਿਸਕ ਕੇ ਪੰਜ 'ਤੇ ਨਹੀਂ ਆਉਣੀ ਫਿਰ? ਜੇ ਤੁਸੀਂ ਲਿੰਕ ਰੱਖਣਾ ਆ ਸਾਰੀਆਂ ਤਰੀਕਾਂ ਦਾ, ਖਾਸ ਕਰਕੇ ਵਿਸਾਖੀ ਦਾ, ਤੇ ਫਿਰ ਤੁਹਾਨੂੰ ਉਹ ਕੈਲੰਡਰ ਮੰਨਣਾ ਹੀ ਪੈਣਾ, ਉਹ 'ਚ ਫਿਕਸ ਆ ਸਾਰੀਆਂ ਤਰੀਕਾਂ। ਬੜੀ ਮਿਹਨਤ ਕੀਤੀ ਆ, ਕੋਈ ਇੱਕ ਦਿਨ ਦੇ ਵਿੱਚ ਕੈਲੰਡਰ ਨਹੀਂ ਬਣ ਗਿਆ ਵੀ ਰਾਤ ਨੂੰ ਸੁੱਤੇ ਆ। ਜਿਵੇਂ ਸਾਡੇ ਬੜੇ ਸਤਿਕਾਰਯੋਗ ਆ ਡਾਕਟਰ ਹਰਜਿੰਦਰ ਸਿੰਘ ਦਲਗੀਰ, ਉਹ ਕਹਿੰਦੇ ਮੇਰੇ ਕੋਲ ਵੀ ਹੈਗਾ ਕੈਲੰਡਰ। ਉਹਨਾਂ ਨੇ ਅੰਗਰੇਜ਼ੀ ਵਾਲਾ ਕੈਲੰਡਰ ਚੱਕਿਆ ਜਿਹੜਾ ਅੱਜ ਕੱਲ੍ਹ ਚੱਲਦਾ ਆ ਗ੍ਰੈਗੋਰੀਅਨ, ਮਹੀਨਿਆਂ ਦੇ ਨਾਂ ਬਦਲਤੇ, ਸ਼੍ਰੀ ਗੁਰੂ ਨਾਨਕ ਸਾਹਿਬ ਦਾ ਪਹਿਲਾ ਮਹੀਨਾ, ਗੁਰੂ ਅੰਗਦ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ, ਤੇ ਐਂਡ ਤੇ ਕਰਕੇ ਖਾਲਸਾ ਪੰਥ। ਕਹਿੰਦੇ ਕੈਲੰਡਰ ਬਣ ਗਿਆ ਜੀ। ਪੰਜਾਂ ਮਿੰਟਾਂ 'ਚ ਉਹਨਾਂ ਨੇ ਕੈਲੰਡਰ ਬਣਾ ਕੇ ਦੇ ਦਿੱਤਾ, ਕਹਿੰਦੇ ਆਹ ਲਓ ਕੈਲੰਡਰ, ਖਾਲਸਾ ਕੈਲੰਡਰ। ਇੱਦਾਂ ਨਹੀਂ ਬਣਾਇਆ ਪਾਲ ਸਿੰਘ ਪੁਰੇਵਾਲ ਉਹਨਾਂ ਨੇ। ਔਰ ਫਿਰ ਯਾਦ ਕਰਾ ਦਈਏ, ਪਾਲ ਸਿੰਘ ਪੁਰੇਵਾਲ ਹੁਣਾਂ ਦੇ ਕੈਲੰਡਰ ਨੂੰ ਮੁਸਲਮਾਨਾਂ ਨੇ ਮਾਨਤਾ ਦੇ ਦਿੱਤੀ, ਉਹਨਾਂ ਨੇ ਬਣਵਾਇਆ ਉਹਨਾਂ ਕੋਲ, ਤੇ ਅਸੀਂ ਨਹੀਂ ਦੇ ਸਕੇ।
ਜਿਹੜੇ ਕੌਮ ਦੇ ਦੋ ਮਹਾਨ ਵਿਦਵਾਨ ਹੋਏ ਆ, ਇੱਕ ਤਾਂ ਇਸ ਦੁਨੀਆ ਨੂੰ ਛੱਡ ਗਿਆ ਆ, ਠੀਕ ਹੈ ਨਾ, ਮੱਕੜ ਸਾਹਿਬ, ਉਹ ਤਾਂ ਦੁਨੀਆ ਨੂੰ ਇੱਥੋਂ ਤਜਾਂਦੜੀ ਦੇ ਗਏ ਆ।
ਹੂੰ
ਤੇ ਦੂਜੇ ਮਹਾਨ ਵਿਦਵਾਨ ਆਪਣੇ ਜਿਹੜੇ ਬੈਂਚਾਂ ਤੇ ਬੈਠੇ ਸੀ ਪਿੱਛੇ ਜਿਹੇ, ਠੀਕ ਹੈ ਨਾ, ਤੇ ਕਿਸੇ ਦੇ ਘਰੇ ਵਿਆਹ ਸ਼ਾਦੀ ਹੋਵੇ ਤਾਂ ਉੱਥੇ ਕਹਿੰਦੇ ਵੀ ਕੁਰਸੀਆਂ ਨਹੀਂ ਲੱਗਣੀਆਂ, ਕੁਛ ਨਹੀਂ ਲੱਗਣਾ, ਲੰਗਰਾਂ 'ਚ ਕੁਰਸੀਆਂ ਨਹੀਂ ਲੱਗਣਾ।
ਹੂੰ
ਲੋਕਾਂ ਨੇ ਇੱਕ ਦੂਜੇ ਦੇ ਸਿਰ ਪਾੜ ਤੇ ਲੋਕਾਂ ਨੇ ਕੇਸੋ ਕੇਸੀ ਹੋ ਗਏ, ਬੀਬੀਆਂ ਨੇ ਇੱਕ ਦੂਜੇ ਦੀਆਂ ਕੇਸ ਫੜ ਫੜ ਧੋਇਆ ਲੰਗਰਾਂ ਹਾਲਾਂ 'ਚ, ਤੇ ਤੂੰ ਥੱਲੇ ਥੱਲੇ ਉਹ ਕੁਰਸੀ ਤੇ ਕਿਉਂ ਬੈਠੀ, ਥੱਲੇ ਬਹਿ, ਹਨਾ।
ਹੂੰ
ਮਤਲਬ ਉਹਨੇ ਇਹਨਾਂ ਦੀ ਆ ਆ ਵੀ ਨਾਗਪੁਰ ਗਏ ਆ, ਇਹਨੂੰ ਸਹੀ ਟਿਕਾਣੇ ਤੇ ਆਪਣੇ ਉੱਥੋਂ ਜਾ ਕੇ ਸਾਰਾ ਇਹ ਸਿਸਟਮ ਦੱਸਦੇ ਆ। ਗੱਲ ਆਪਾਂ ਨਾਨਕਸ਼ਾਹੀ ਤੇ ਰਹੀਏ, ਪਾਲ ਸਿੰਘ ਪੁਰੇਵਾਲ ਜੀ ਨੇ ਇੰਨੀ ਮਿਹਨਤ ਨਾਲ ਬਣਾਇਆ, ਤਿੰਨ ਹਜ਼ਾਰ ਸਾਲ ਬਾਅਦ ਇੱਕ ਦਿਨ ਦਾ ਫਰਕ ਪੈਂਦਾ, ਤਿੰਨ ਹਜ਼ਾਰ ਸਾਲ ਬਾਅਦ।
ਹੂੰ
ਤੇ ਉਹ ਜਿਹੜਾ ਇੱਕ ਸਾ- ਇੱਕ ਦਿਨ ਦਾ ਉਹ ਵੀ ਫਿਕਸ ਹੋ ਗਿਆ, ਉਹ ਵੀ ਜਿਹੜਾ ਲੀਪ ਈਅਰ ਆ ਉਹਦੇ ਵਿੱਚ ਕਰਕੇ ਉਹਨਾਂ ਨੇ ਉਹ ਵੀ ਫਿਕਸ ਕਰ ਦੇਣਾ ਆ, ਠੀਕ ਹੈ ਨੀ।
ਹੂੰ ਬਿਲਕੁਲ।
ਮਤਲਬ ਇਹ ਇਹ ਜਿਹੜੇ ਲੋਕ ਆ ਜਿਨ੍ਹਾਂ ਨੂੰ ਐਸਟਰੋਨੋਮੀ ਐਸਟਰੋਨੋਮੀ ਦਾ ਐਲ ਤੇ ਕੁੱਕੜ ਨਹੀਂ ਪਤਾ, ਜਿਸ ਪਾਲ ਸਿੰਘ ਪੁਰੇਵਾਲ ਦੀਆਂ ਨੂੰ ਗੋਰਿਆਂ ਦੀਆਂ ਐਸਟ੍ਰੋਲੋਜੀਕਲ ਜਿਹੜੇ ਐਸਟ੍ਰੋਨੋਮੀਕਲ ਆ, ਜਿਹੜੇ ਸਾਇੰਸ ਦੇ ਲੋਕ ਆ, ਮਤਲਬ ਕੈਲੰਡਰ ਵਿਦਵਾਨ ਆ ਜਾਂ ਕੈਲੰਡਰ ਮਾਹਿਰ ਆ, ਉਹਨਾਂ ਨੇ ਉਹਨਾਂ ਦਾ ਨਾਮ ਮੈਂਸ਼ਨ ਕੀਤਾ। ਹਿਜਰੀ ਕੈਲੰਡਰ ਜਿਹੜਾ ਉਹਨਾਂ ਨੇ ਬਣਾਇਆ, ਉਹਦੇ ਵਿੱਚ ਕੋਈ ਚੇਂਜ ਨਹੀਂ ਆਉਂਦੀ, ਉਹਨਾਂ ਨੇ ਜਿੱਦਾਂ ਉਹਨਾਂ ਨੂੰ ਬਣਾ ਕੇ ਦਿੱਤਾ ਉਹਨਾਂ ਨੇ ਪ੍ਰਵਾਨ ਕਰ ਲਿਆ। ਪਰ ਸਾਡੇ ਜਿਹੜੇ ਇੱਥੇ ਪੰਡਤ ਬੈਠੇ ਆ, ਪੱਗਾਂ ਵਾਲੇ ਤਾਂ ਦਾੜੀਆਂ ਵਾਲੇ ਤਾਂ ਕਿਰਪਾਨਾਂ ਸਾਢੇ ਤਿੰਨ ਫੁੱਟੀ ਪਾ ਕੇ ਨਾਲ ਘੁੰਮਦੇ ਆ, ਇਹਨਾਂ ਦੇ ਖਾਨੇ 'ਚ ਨਹੀਂ ਇਹ ਗੱਲ ਪੈ ਰਹੀ। ਮੈਂ ਤਾਂ ਇੰਨਾ ਹੀ ਕਹਿਣਾ ਵੀ ਇਹਨਾਂ ਨੂੰ ਸਮੱਤ ਬਖਸ਼ੇ ਸਾਇੰਸ, ਰੱਬ ਨਹੀਂ। ਜੇ ਰੱਬ ਹੁੰਦਾ ਤਾਂ ਇਹਨਾਂ ਨੂੰ ਸਮੱਤ ਆ ਜਾਣੀ ਸੀ, ਇਹਨੇ ਚੁੱਭੀਆਂ ਲਾਈਆਂ ਇਹਨਾਂ ਨੇ ਦਰਬਾਰ ਸਾਹਿਬ ਸਰੋਵਰ 'ਚ।
ਹੂੰ।
ਸਾਇੰਸ ਇਹਨਾਂ ਨੂੰ ਸਮੱਤ ਬਖਸ਼ੇ, ਸਾਇੰਸ ਮਾੜੀ ਮੋਟੀ ਪੜ੍ਹ ਲੈਣ ਵੀ ਇੱਕ ਸਾਇੰਸ ਦੇ ਨਾਲ ਆਧਾਰਿਤ ਹੈ ਕੈਲੰਡਰ ਕਿ ਇਹ ਗੁਰਮਤਿ ਨਾਲ ਆਧਾਰਿਤ ਆ।